ਤੇਰੀ ਜੜ ਵੀ ਗੰਗਾ ਨੂੰ ਜਾਵੇ, ਤੀਆਂ ਵੇ ਲਵਾਉਣ ਵਾਲਿਆ। ਤੇਰੀ ਜੜ ਵੀ ਗੰਗਾ ਨੂੰ ਜਾਵੇ, ਤੀਆਂ ਵੇ ਲਵਾਉਣ ਵਾਲਿਆ। ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ। ਚੜ੍ਹ ਗਈ ਭਾਦੋਂ ਸਹੁਰੇ ਪਾਉਣਗੇ ਵੇ ਚਿੱਠੀਆਂ, ਚੜ੍ਹ ਗਈ ਭਾਦੋਂ ਸਹੁਰੇ ਪਾਉਣਗੇ ਵੇ ਚਿੱਠੀਆਂ। ਤੇਰੀ ਮਾਂ ਨੂੰ ਲੱਖਣ ਨਾ ਆਇਆ, ਤੀਆਂ ਦੇ ਵਿਚਾਲੇ ਤੋਰਿਆ। ਤੇਰੀ ਮਾਂ ਨੂੰ ਲੱਖਣ ਨਾ ਆਇਆ, ਤੀਆਂ ਦੇ ਵਿਚਾਲੇ ਤੋਰਿਆ। ਨੀ ਮੈਂ ਮਾਂ ਦਾ ਭੇਜਿਆ ਨਾ ਮੈਂ ਆਇਆ, ਤੇਰਾ ਮਾਰਿਆ ਆਇਆ ਗੋਰੀਏ।
ਨੀ ਮੈਂ
ਮਾਂ ਦਾ ਭੇਜਿਆ ਨਾ ਆਇਆ, ਤੇਰਾ ਮਾਰਿਆ ਆਇਆ ਗੋਰੀਏ। ਨੀ ਤੀਆਂ ਤੀਆਂ
ਕਰੇ ਰਕਾਨੇ, ਦੇਖ ਤੀਆਂ ਵਿੱਚ ਆ ਕੇ, ਨੀ ਪਹਿਲਾਂ ਆ ਕੇ ਪੀਂਘ ਝੂਟ ਲੈ। ਨੀ ਪਹਿਲਾਂ ਆ ਕੇ ਪੀਂਘ ਝੂਟ ਲੈ, ਫਿਰ ਨੱਚ ਲੈ ਬੋਲੀਆਂ ਪਾ ਕੇ ਝਾਂਜਰ ਮਾਹੀਏ ਦੀ। ਰੱਖ ਪੈਰਾਂ ਵਿੱਚ ਪਾ ਕੇ ਝਾਂਜਰ ਮਾਹੀਏ ਦੀ, ਰੱਖ ਪੈਰਾਂ ਵਿੱਚ ਪਾ ਕੇ ਝਾਂਜਰ ਮਾਹੀਏ ਦੀ।
ਸੁਣ ਨੀ ਤਾਈ, ਸੁਣ ਨੀ ਚਾਚੀ, ਸੁਣ ਵੱਡੀਏ ਭਰਜਾਈਏ, ਨੀ ਚਰਖਾ ਚੱਕ ਕੇ ਧਰੀਏ ਟਾਕ ਤੇ।
ਬੱਲੇ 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 ਬੱਲੇ।
ਚਰਖਾ ਚੱਕ ਕੇ ਧਰੀਏ ਟਾਕ ਤੇ, ਹੱਥ ਗੁੱਡੀਆਂ ਨੂੰ ਪਾਈਏ, ਨੀ ਕੰਤ ਮਜੇਰੂ ਤੋਂ, ਮਾਂ ਦੀ ਗਾਲ ਨਾ ਖਾਈਏ, ਕੰਤ ਮਜੇਰੂ ਤੋਂ, ਮਾਂ ਦੀ ਗਾਲ ਨਾ ਖਾਈਏ, ਕੰਤ ਮਜੇਰੂ ਤੋਂ, ਨਾ ਖਾਈਏ, ਕੰਤ ਮਜੇਰੂ ਤੋਂ।
ਮਾਂ ਦੀ ਗਾਲ
ਚੱਲ ਭਾਈ, ਤੂੰ ਪਾ ਹੁਣ ਨਿਰਮਲ ਬੋਲੀ ਵਧੀਆ ਪਾ ਭਾਈ।
ਠੀਕ ਹੈ। ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ, ਨੀ ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ, ਨੀ ਹਰੀਆਂ ਕੁੜਤੀਆਂ ਘੱਗਰੇ ਚਿਰਮਚੀ, ਹਰੀਆਂ ਕੁੜਤੀਆਂ ਘੱਗਰੇ ਚਿਰਮਚੀ, ਕੰਨੀਂ ਕਾਂਟੇ ਪਾਈਏ, ਸਹੁਰੇ ਜੇ ਜਾਣਾ, ਬਣ ਕੇ ਮੋਰਨੀ ਜਾਈਏ, ਸਹੁਰੇ ਜੇ ਜਾਣਾ, ਬਣ ਕੇ ਮੋਰਨੀ ਜਾਈਏ, ਸਹੁਰੇ ਜੇ ਜਾਣਾ।
ਕਾਲਾ ਘੱਗਰਾ ਸੰਦੂਕ ਵਿੱਚ ਮੇਰੇ, ਦੇਖ ਦੇਖ ਰੋਵੇਂਗਾ ਜੱਟਾ।
ਕਾਲਾ ਘੱਗਰਾ ਸੰਦੂਕ ਵਿੱਚ ਮੇਰੇ, ਦੇਖ ਦੇਖ ਰੋਵੇਂਗਾ ਜੱਟਾ। ਕਾਲਾ ਘੱਗਰਾ ਸੰਦੂਕ ਵਿੱਚ ਮੇਰੇ, ਦੇਖ ਰੋਵੇਂਗਾ ਜੱਟਾ।
ਦੇਖ ਆ ਲੈ ਕੁੰਜੀਆਂ, ਆ ਸਾਂਭ ਲੈ
ਚੁਬਾਰੇ ਦੀਆਂ ਕੁੰਜੀਆਂ, ਮੈਂ ਚੱਲੀ ਪੇਕਿਆਂ ਨੂੰ। ਆ ਲੈ ਸਾਂਭ ਲੈ ਚੁਬਾਰੇ ਦੀਆਂ ਚਾਬੀਆਂ, ਮੈਂ ਚੱਲੀ ਪੇਕਿਆਂ ਨੂੰ।
ਲੈ ਗਈ ਕੁੰਜੀਆਂ
ਚੁਬਾਰਿਆਂ ਵਾਲੀ,
ਖੈਰ ਕਿੱਥੋਂ ਪਾਵਾਂ
ਜੋਗੀਆ। ਲੈ ਗਈ ਕੁੰਜੀਆਂ ਚੁਬਾਰਿਆਂ ਵਾਲੀ, ਖੈਰ ਕਿੱਥੋਂ ਪਾਵਾਂ ਜੋਗੀਆ।
ਮੇਰੀ ਸੱਸ ਨੇ ਬਾਣੀਆ ਕੀਤਾ,
ਭਾਂਡੇ ਭਾਂਡੇ ਪਈਆਂ ਰਿਉੜੀਆਂ। ਮੇਰੀ ਸੱਸ ਨੇ ਬਾਣੀਆ ਕੀਤਾ,
ਭਾਂਡੇ ਭਾਂਡੇ ਪਈਆਂ ਰਿਉੜੀਆਂ।
ਤੁਸੀਂ ਮੇਰੀ ਸੱਸ ਹੋ।
ਮੂਹਰੇ ਬਾਣੀਆ
ਮਗਰ ਸੱਸ ਮੇਰੀ, ਦਮ ਦਮ ਚੜ੍ਹੇ ਪੌੜੀਆਂ। ਮੂਹਰੇ ਬਾਣੀਆ ਮਗਰ ਸੱਸ ਮੇਰੀ, ਦਮ ਦਮ ਚੜ੍ਹੇ ਪੌੜੀਆਂ। ਮੇਰੀ ਨਣਦ ਪੱਕੇ ਜਿਹੇ ਰੰਗ ਵਾਲੀ, ਪੱਟ ਤੀ ਮਰੂਦਾਂ ਵਾਲੇ ਨੇ। ਮੇਰੀ ਨਣਦ ਪੱਕੇ ਜਿਹੇ ਰੰਗ ਵਾਲੀ, ਪੱਟ ਤੀ ਮਰੂਦਾਂ ਵਾਲੇ ਨੇ।
ਜੋਗੇ ਰੱਲੇ ਦੀ ਘੜਤ ਦੇ ਵਾਲੇ, ਬਾਪੂ ਮੈਨੂੰ ਸੰਗ ਲੱਗਦੀ। ਜੋਗੇ ਰੱਲੇ ਦੀ
ਘੜਤ ਦੇ ਵਾਲੇ, ਬਾਪੂ ਮੈਨੂੰ ਸੰਗ ਲੱਗਦੀ।
ਉਹਨੇ ਆਪ ਦੇ ਸ਼ੌਂਕ ਨੂੰ ਪਾਏ, ਤੈਨੂੰ ਕਾਹਦੀ ਸੰਗ ਬੱਚੀਏ।
ਉਹਨੇ ਆਪ ਦੇ ਸ਼ੌਂਕ ਨੂੰ ਪਾਏ, ਤੈਨੂੰ ਕਾਹਤੋਂ ਸੰਗ ਬੱਚੀਏ।
ਸੱਪ ਵਰਗੀ ਤੇਰੀ ਤੋਰ ਜਗੀਰੋ, ਸੱਪ ਵਰਗੀ ਤੇਰੀ ਜੋਰ ਜਗੀਰੋ, ਸਿਓ ਵਰਗਾ ਰੰਗ ਤੇਰਾ, ਨੀ ਕਾਹਤੋਂ ਹਟ ਗਈ ਆਉਣੋਂ ਜਾਣੋਂ।
ਬੱਲੇ ਬੱਲੇ ਬੱਲੇ।
ਕਾਹਤੋਂ ਹਟ ਗਈ ਆਉਣੋਂ ਜਾਣੋਂ, ਕਾਹਤੋਂ ਛੱਡਿਆ ਗੇੜਾ, ਨੀ ਮੈਂ ਤੈਨੂੰ ਉੱਧਰ ਗਿਆ। ਮਾਰ
ਜਗੀਰੋ ਗੇੜਾ, ਨੀ ਮੈਂ ਤੈਨੂੰ ਉੱਧਰ ਗਿਆ। ਮਾਰ ਜਗੀਰੋ ਗੇੜਾ, ਮੈਂ ਤੈਨੂੰ ਉੱਧਰ ਗਿਆ। ਮਾਰ ਜਗੀਰੋ ਗੇੜਾ, ਮੈਂ ਤੈਨੂੰ ਉੱਧਰ ਗਿਆ। ਮਾਰ ਜਗੀਰੋ ਗੇੜਾ, ਮੈਂ ਤੈਨੂੰ ਉੱਧਰ ਗਿਆ। ਵਾਹ ਬਈ ਵਾਹ, ਬੇਬੇ ਨੇ ਰੌਣਕਾਂ ਹੀ ਰੌਣਕਾਂ।
ਰੰਡੀ ਬਾਹਮਣੀ ਭਰੋਸੇ ਫੇਰੇ, ਛੜਿਆਂ ਦੇ ਦੋ ਦੇਗੀ।
ਰੰਡੀ ਬਾਹਮਣੀ ਭਰੋਸੇ
ਛੜਿਆਂ ਦੇ ਦੋ ਦੇ ਗਈ।
ਛੜਿਆਂ ਦੇ ਦੋ ਪਰੋਸੇ ਦੇ ਗਈ ਹੈ।
ਛੜਿਆਂ ਦੇ ਦੋ ਦੇ ਗਈ ਵੀ ਚੱਲ ਰੱਜ ਲੈਣਗੇ ਵਿਚਾਰੇ, ਕਿੱਥੇ ਪਕਾਉਣਗੇ ਹੁਣ।
ਹਾਏ ਰੱਬਾ।
ਉਹ ਛੜਿਆਂ ਦੇ ਦੋ ਦੇ ਆਈ।
ਬੇਬੇ, ਤੁਸੀਂ ਤਾਂ ਕੜਾਕੇ ਦੀਆਂ ਬੋਲੀਆਂ ਸੁਣਾਉਂਦੇ ਹੋ।
ਹਾਂ, ਛੜਿਆਂ ਦੇ ਦੋ ਦੇ ਗਈ।
ਓਏ ਬੇਬੇ, ਤੁਹਾਨੂੰ ਇੰਨੀਆਂ ਬੋਲੀਆਂ ਕਿਵੇਂ ਆਉਂਦੀਆਂ ਨੇ? ਬਹੁਤ ਬੋਲੀਆਂ ਪਾਉਂਦੇ ਹੋ ਬੇਬੇ ਤੁਸੀਂ ਤਾਂ, ਰੌਣਕਾਂ ਲਾ ਦਿੰਦੇ ਹੋ।
ਬੱਗਾ ਬੋਤਾ ਕੰਨਾਂ ਤੇ ਕਾਲਾ,
ਬੰਤੋ ਨੂੰ ਲੈ ਚੱਲਿਆ। ਬੱਗਾ ਬੋਤਾ ਕੰਨਾਂ ਤੇ ਕਾਲਾ, ਬੰਤੋ ਨੂੰ ਲੈ ਚੱਲਿਆ।
ਕਿੱਥੇ ਕੱਟੇਂਗੀ ਦੁਪਹਿਰਾ ਬੀਬੀ ਨਾਨਣ ਦੇ, ਹਾਲੀਆਂ ਨੇ ਹਲ ਛੱਡ ਤੇ।
ਕਿੱਥੇ ਕੱਟੇਂਗੀ ਦੁਪਹਿਰਾ ਬੀਬੀ ਨਾਨਣ ਦੇ, ਹਾਲੀਆਂ ਨੇ ਹਲ ਛੱਡ ਤੇ।
ਅੱਗੇ ਨਹੀਂ ਬੋਲੀਆਂ ਬਥੇਰੀਆਂ ਪਾਉਂਦੇ ਤੇ।
ਤੀਆਂ ਦੇ ਵਿੱਚ।
ਤੀਆਂ ਦੇ ਵਿੱਚ, ਹਾਂ।
ਦੇਖ ਲਓ, ਕਿੰਨੀ ਸੋਹਣੀਆਂ ਬੋਲੀਆਂ ਨੇ ਨਾ ਬੀਬੀ। ਨਾਲੇ ਕਿੰਨੀ ਸੋਹਣੀ ਐ, ਪੂਰੀ ਬੋਲੀ ਨਾਲ ਬੋਲੀ ਜੁੜਦੀ ਜਾਂਦੀ ਹੈ ਨਾ।
ਜੁੜਦੀ ਜਾਂਦੀ ਹੈ ਬੋਲੀ ਨਾਲ।
ਹਾਂ, ਲੈਅ ਨਹੀਂ ਤੋੜਦੀਆਂ ਸੀ ਬੋਲੀ ਦੀ ਨਾ।
ਨਾ, ਨਾ।
ਲਗਾਤਾਰ ਹੀ, ਮਤਲਬ ਗਰਮੀ ਗਰਮੀ ਹੋ ਜਾਂਦੀਆਂ ਸੀ ਨਾ।
ਗਰਮੀ ਗਰਮੀ।
ਪਰ ਬੋਲੀਆਂ ਦੀ ਪੂਰੀ ਲਾਈਨ ਬਣ ਜਾਂਦੀ ਸੀ।
ਗਿੱਧਾ ਵੀ ਖੂਬ ਚੱਕਦੀਆਂ।
ਫਿਰ ਬੀਬੀ, ਕੁੜੀਆਂ ਵੀ ਇੰਨਾ ਗਿੱਧਾ ਪਾਉਂਦੀਆਂ ਸੀ ਕਿ ਦੋ ਦੋ ਗਿੱਧੇ ਕਰਨੇ ਪੈਂਦੇ ਸੀ ਨਾ।
ਦੋ ਦੋ ਕਰਨੇ ਪੈਂਦੇ ਤੇ।
ਇੱਕ ਵਾਰੀ ਉਹਨਾਂ ਨੇ ਕਹਿਣਾ, ਇੱਕ ਵਾਰੀ ਇੱਧਰਲੀਆਂ ਨੇ ਕਹਿਣਾ ਨਾ। ਹਾਂ, ਫਿਰ ਤਾਂ ਜੋ ਦਮ ਆ ਜਾਂਦਾ ਸੀ ਫਿਰ।
ਤਾਂ ਦਮ ਆ ਜਾਂਦਾ ਸੀ, ਨਾਲੇ ਬੋਲੀ ਜਦ ਦੂਣੀ ਚੱਕਦੀਆਂ ਤੀਆਂ।
ਹਾਂ, ਕਿੱਥੇ ਤੇ ਸੱਚੀ ਗੱਲ ਹੈ, ਹੁਣ ਤਾਂ ਕਿੱਥੇ, ਹੁਣ ਤਾਂ।
ਹੁਣ ਤਾਂ ਕੇਰੇ ਜੜ ਵੱਢਦੀਆਂ ਨੇ।
ਡੀਜੇ ਲਾ ਲੈਂਦੀਆਂ ਨੇ ਬਸ। ਕਹਿੰਦੀਆਂ ਨੇ ਹੋ ਗਿਆ ਬਸ। ਏਸੀਆਂ ਦੇ ਵਿੱਚ ਤੀਆਂ ਲਾਉਂਦੀਆਂ ਨੇ, ਏਸੀ ਵਾਲੇ ਕਮਰਿਆਂ 'ਚ।
ਨਾ, ਉੱਥੇ ਕਿਤੇ ਤੀਆਂ ਲੱਗਦੀਆਂ ਨੇ?
ਅੱਜ ਕੱਲ੍ਹ ਦੀਆਂ ਕੁੜੀਆਂ ਨਹੀਂ ਝੱਲ ਸਕਦੀਆਂ ਹੈਗੀਆਂ ਗਰਮੀ। ਤੁਸੀਂ ਤਾਂ ਬੋਹੜਾਂ ਥੱਲੇ, ਪਿੱਪਲਾਂ ਥੱਲੇ ਪੀਂਘਾਂ ਲੱਗਦੀਆਂ ਸੀ, ਪੀਂਘਾਂ ਝੂਟਦੇ ਸੀ।
ਐਡੀ ਐਡੀ ਹੀਂਗ ਚੜਾਉਣੀ, ਕਹਿੰਦੀਆਂ ਨੀ ਭੈਣੇ ਸੱਸ ਦਾ ਚੁੰਡਾ ਪੱਟ ਕੇ ਲਿਆਉਣੀ ਆ।
ਸਹੀ ਗੱਲ ਹੈ।
ਜੀ, ਇੱਕ ਹੋਰ ਪਾਉਣੀ ਆ।
ਕਿਹੜੀ? ਪਾ ਦਿਓ।
ਆ ਫੇਰ ਆ ਗਿਆ।